ਵਾਕਈ ਜਿਹੜੀ msp ਦਾ ਇਸ਼ੂ ਐਡਾ ਵੱਡੇ ਪੱਧਰ ਤੇ ਬਣਾਇਆ ਹੋਇਆ, ਵਾਕਈ ਉਹ ਹੈ ਇਸ਼ੂ ਗੰਭੀਰ ਹੈ ਪੰਜਾਬ 'ਚ?
ਉਹ msp ਦਾ ਕੋਈ ਇਸ਼ੂ ਨਹੀਂ ਹੈ ਜੀ। ਮੋਦੀ ਜੀ ਨੇ ਜਿਹੜੀ msp ਐਗਜ਼ਿਸਟਿੰਗ ਹੈਗੀ, ਉਹਦੇ ਲਈ ਉਹਨਾਂ ਨੇ ਕਹਿਤਾ ਕਿ msp ਥੀ, msp ਹੈ, msp ਰਹੇਗੀ ਔਰ ਦਾਣਾ ਦਾਣਾ ਚੱਕਿਆ ਜਾਂਦਾ। ਜਿਹੜੇ ਕਿਸਾਨ ਨੇ ਉਹ ਨਹੀਂ ਇਹ ਕੁਛ ਵੀ ਕਰਦੇ।
ਜਿਹੜਾ ਸਹੀ ਮਾਇਨੇ 'ਚ ਫਾਰਮਰ ਹੈ, ਜਿਹੜਾ ਅਸਲੀ ਕਿਸਾਨ ਹੈ।
ਕਿਸਾਨ ਸਨਮਾਨ ਨਿਧੀ ਜਿਹੜੀ ਮਿਲਦੀ ਹੈ, ਉਹ ਪੰਜਾਬ 'ਚ 23 ਲੱਖ ਕਿਸਾਨਾਂ ਨੂੰ ਮਿਲਦੀ ਸੀ।
ਬਿਲਕੁਲ ਠੀਕ,
ਉਹ ਇਹਨਾਂ ਨੇ ਮੇਰਾ ਖਿਆਲ 15 ਲੱਖ ਦੇ ਆਸ-ਪਾਸ ਉਹ ਕੱਟ ਦਿੱਤੀ ਤੇ ਸਰਕਾਰ ਨੇ ਆ ਕੇ ਜਿਹੜੀ ਆਮ ਆਦਮੀ ਦੀ ਆਈ ਸੀ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਹੀ ਨਹੀਂ ਕਿ ਉਹ ਗਰੀਬ ਲੋਕ ਨੇ, ਉਹਨਾਂ ਦੇ ਲਈ ਕਰਨਾ। ਨਾ ਤਾਂ ਕਿਸਾਨ ਕ੍ਰੈਡਿਟ ਕਾਰਡ ਬਣਾਉਣ ਦੀ ਗੱਲ ਕੀਤੀ, ਨਾ ਕਿਸਾਨ ਸਨਮਾਨ ਨਿਧੀ ਦੀ ਗੱਲ ਕੀਤੀ, ਨਾ ਕਿਸੇ ਹੋਰ ਕਿਸਾਨ ਦੇ ਫਾਇਦੇ ਦੀ ਗੱਲ ਕੀਤੀ। msp ਦਾ ਕੋਈ ਮੁੱਦਾ ਨਹੀਂ ਹੈ। ਜਿਹੜੇ ਕੱਟੇ ਗਏ, ਜਿਨ੍ਹਾਂ ਨੂੰ 2-2 ਹਜ਼ਾਰ ਰੁਪਏ ਸਾਲ 'ਚ 6000 ਮਿਲਦਾ ਸੀ, ਤੇ ਉਹਨਾਂ ਦਾ ਉਹ ਪੈਸਾ ਗਰੀਬਾਂ ਦਾ ਕਿੱਧਰ ਗਿਆ? ਉਹਨਾਂ ਬਾਰੇ ਕਿਉਂ ਨਹੀਂ ਕੋਈ ਗੱਲ ਕੀਤੀ? ਕਿਉਂ ਨਹੀਂ ਭਗਵੰਤ ਮਾਨ ਕਰਦਾ? ਕਿਉਂਕਿ ਉਹ ਮੋਦੀ ਜੀ ਦੇ ਨਾਲ ਚੱਲਦਾ, ਮੋਦੀ ਦਾ ਪੈਸਾ ਆ ਗਿਆ ਵੀ ਮੋਦੀ ਦਾ ਪੈਸਾ, ਜੱਟ ਕਹਿੰਦੇ ਪਿੰਡਾਂ 'ਚ, ਤੇ ਉਹ ਇਹਨਾਂ ਨੂੰ ਇਹ ਆ ਵੀ ਉਹ ਨਾ ਕਿਹਾ ਜਾਵੇ। ਅਸੀਂ ਤਾਂ ਮੋਦੀ ਨੂੰ ਦੁਸ਼ਮਣ ਦਿਖਾਉਣਾ ਕਿ ਇਹਨਾਂ ਨੇ ਕੀਤਾ ਸਿੱਖ ਮੂਵਮੈਂਟ ਬਣਾਉਣ ਲੱਗੇ। ਮੈਨੂੰ ਕਹਿਣ ਤੁਸੀਂ ਤਾਂ ਜੀ ਸਿੱਖਾਂ ਦੇ ਖਿਲਾਫ, ਦੱਸੋ ਹੁਣ ਸਿੱਖੀ ਦਾ ਸਰਟੀਫਿਕੇਟ ਵੀ ਇਹ ਦੇਣਗੇ? ਉਹ ਤਾਂ ਸਾਡਾ ਗੁਰੂ ਦਾ ਵੀ ਜਿਹੜਾ ਕਿਸਾਨ ਮੂਵਮੈਂਟ ਇਹ ਸਟਰੈਂਥਨ ਨਹੀਂ ਹੋਣ ਦਿੱਤੀ ਕਾਂਗਰਸ ਨੇ ਸ਼ੁਰੂ 'ਚ, ਇਹ ਪਿੱਛੇ ਸਟਰੈਂਥਨ ਹੋਈ ਆ। ਹੁਣ ਜਦੋਂ ਇੰਨੇ ਮਜ਼ਬੂਤ ਹੋ ਗਏ, ਰਾਜਨੀਤਿਕ ਗੈਰ ਰਾਜਨੀਤਿਕ ਆਪ ਹੀ ਕਮਜ਼ੋਰ ਕਰ ਲਿਆ। ਇਹ ਕਿਹਨਾਂ ਨੇ ਕੀਤਾ ਜੀ? ਇਹ ਤਾਂ ਖੁਦ ਹੀ ਕਿਸਾਨ, ਇਹ ਜਿਹੜੇ ਕਿਸਾਨ ਖੁਦ ਹੀ kisan leader ਨੇ, ਇਹਨਾਂ ਨੇ ਕੀਤਾ। ਇਹ ਕਿਉਂ ਕਮਜ਼ੋਰ ਕੀਤਾ? ਦੇਣ ਨਾ rajewal ਇਸ ਤੇ ਜਵਾਬ, ਦੇਣ ਨਾ dalewal ਇਸ ਤੇ ਜਵਾਬ। ਭਗਵੰਤ ਮਾਨ ਜਿਹੜਾ ਹੈਗਾ ਉਹ ਕਿਸਾਨ ਦਾ ਹਿੱਤ ਨਹੀਂ ਚਾਹੁੰਦਾ, ਉਹ ਆਪਣਾ ਤੇ ਕੇਜਰੀਵਾਲ ਦਾ ਹਿੱਤ ਚਾਹੁੰਦਾ। ਉਹਦੇ 'ਚ ਇਹਨਾਂ ਦਾ ਇਸਤੇਮਾਲ ਵੀ ਕਰ ਰਿਹਾ। 180 ਕਰੋੜ ਕੇਂਦਰ ਨੇ ਦਿੱਤਾ, ਉਹ ਵੀ ਇਹਨਾਂ ਦਾ ਆਪਦਾ ਨਹੀਂ ਹੈ, ਉਹੀ ਪੈਸਾ ਬਣਦਾ ਬਸ ਕੇਂਦਰ ਦਾ ਹੀ।
ਉਹ ਵੀ ਆਪਣਾ ਨਹੀਂ ਹੈ,
ਮੋਦੀ ਜੀ ਵਾਲਾ ਇਹ ਦੱਸਿਆ ਨਹੀਂ ਵੀ ਇਹ ਮੋਦੀ ਜੀ ਨੇ ਭੇਜਿਆ। ਆ ਹੁਣ ਆਟੇ ਵਾਲਾ ਕਿੱਸਾ ਕੀ ਹੈ?
ਘਰ ਘਰ ਰਾਸ਼ਨ,
ਘਰ ਘਰ ਰਾਸ਼ਨ। ਇਹਦੇ ਤੇ ਮਤਲਬ ਇਹ ਸਮਝ ਲਓ ਕਿ 400-500 ਰੁਪਏ ਦਾ ਫालतू ਖਰਚਾ ਸਰਕਾਰ ਦਾ ਕਰ ਰਹੇ ਹੈ ਆਪਣੀ ਫੋਟੋ ਲਾਉਣ ਦੇ ਚੱਕਰ 'ਚ। ਜੋ ਮੋਦੀ ਜੀ ਦਿੰਦੇ ਆ ਉਹ ਕਿਉਂਕਿ ਸਟੇਟ ਦੇ ਥਰੂ ਹੋਣਾ ਹੁੰਦਾ, ਉਹ ਵੀ ਨਹੀਂ ਪਹੁੰਚਣ ਦਿੰਦੇ ਗਰੀਬ ਆਦਮੀ ਤੱਕ। 80 ਕਰੋੜ ਲੋਕਾਂ ਨੂੰ ਅਨਾਜ ਦੇ ਰਹੇ ਦੇਸ਼ 'ਚ ਰਾਸ਼ਨ, ਉਹਦੇ ਤੂੰ ਆਪਣੀ ਫੋਟੋ ਕਾਹਦੇ ਲਈ ਲਾਉਣੀ ਆ? ਵੀ ਇਹ ਕੀ ਚੱਕਰ ਆ? ਕਿੱਡਾ ਕੁ ਬਾਬਾ ਨਾਨਕ ਆ ਜਿਹੜੀ ਫੋਟੋ ਲਾ ਰਹੇ ਆ?
ਲੋਕ ਸਭਾ ਚੋਣਾਂ 2024 ਦਾ ਦੌਰ ਜਾਰੀ ਹੈ। ਕਿਤੇ ਨਾ ਕਿਤੇ ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਹੈਗੇ ਨੇ, ਉਹ ਕਿਤੇ ਜਾ ਰਹੇ ਤਾਂ ਕਿਸਾਨ ਉਹਨਾਂ ਦਾ ਘੇਰ ਘੇਰ ਕੇ ਵਿਰੋਧ ਕਰ ਰਹੇ ਨੇ, msp ਦੀਆਂ ਮੰਗਾਂ ਦੀ ਗੱਲ ਕਰ ਰਹੇ ਨੇ, ਆਪਣੇ ਹੱਕ ਲੈਣ ਦੀ ਗੱਲ ਕਰ ਰਹੇ ਨੇ। ਤੇ ਖਾਸ ਕਰ ਕੋਈ ਸਰਦਾਰ ਆਗੂ ਜਿਹੜਾ ਭਾਜਪਾ 'ਚ ਦਿਖਦਾ, ਉਹਨੂੰ ਸਿੱਧਾ ਹੀ ਕਹਿ ਦਿੰਦੇ ਆ ਤਾਂ ਪੱਗਾਂ 'ਚ ਸਿਰ ਫਸਾਈ ਫਿਰਦੇ ਇਹਨਾਂ ਦੇ ਜ਼ਮੀਰ ਮਰੇ ਹੋਏ ਨੇ। ਕੀ ਵਾਕਈ ਭਾਜਪਾ ਅੱਖਾਂ ਮੀਚ ਕੇ ਬੈਠੇ ਨੇ ਉਹਦੇ ਅਹੁਦੇਦਾਰ, ਖਾਸ ਕਰ ਪੰਜਾਬ ਵਾਲੇ? ਸੀਨੀਅਰ ਆਗੂ, ਪਾਰਟੀ ਦੇ ਕੌਮੀ ਆਗੂ ਹਰਜੀਤ ਸਿੰਘ ਗਰੇਵਾਲ ਸਾਡਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਇੱਥੋਂ ਹੀ ਸ਼ੁਰੂ ਕਰਾਂਗਾ, ਤੁਸੀਂ ਖੁਦ ਵੀ ਜ਼ਿਮੀਂਦਾਰ ਹੈਗੇ ਹੋ। ਵਾਕਈ ਜਿਹੜੀ msp ਦਾ ਇਸ਼ੂ ਐਡਾ ਵੱਡੇ ਪੱਧਰ ਤੇ ਬਣਾਇਆ ਹੋਇਆ, ਵਾਕਈ ਉਹ ਹੈ ਇਸ਼ੂ ਗੰਭੀਰ ਹੈ ਪੰਜਾਬ 'ਚ?
ਦੇਖੋ, MSP ਦਾ ਕੋਈ ਇਸ਼ੂ ਨਹੀਂ ਹੈ।
ਜੀ।
ਮੋਦੀ ਜੀ ਨੇ ਜਿਹੜੀ MSP existing ਹੈਗੀ ਆ, ਉਹਦੇ ਲਈ ਉਹਨਾਂ ਨੇ ਕਹਿਤਾ ਕਿ MSP ਥੀ, MSP ਹੈ, MSP ਰਹੇਗੀ।
ਬਿਲਕੁਲ ਠੀਕ ਹੈ।
ਠੀਕ ਹੈ, ਔਰ ਦਾਣਾ ਦਾਣਾ ਚੱਕਿਆ ਜਾਂਦਾ। ਉਸ ਤੋਂ ਬਾਅਦ ਜਿਹੜੀ ਫਸਲਾਂ ਹੋਰ ਬੀਜਣੀਆਂ ਚਾਹਣ, ਪੰਜ ਫਸਲਾਂ ਤਾਂ ਉਹਨਾਂ ਨੇ ਕਹਿ ਹੀ ਦਿੱਤਾ ਸੀ 5 ਸਾਲ ਦਾ ਐਗਰੀਮੈਂਟ ਕੰਟਰੈਕਟ ਕਰ ਲਓ, ਚੱਕਾਂਗੇ ਸਾਰਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ
ਜੇ ਮਹਿੰਗੀ ਵਿਕੇ ਤਾਂ ਮਾਰਕੀਟ 'ਚ ਵੇਚ ਲਓ ਓਪਨ 'ਚ, ਜੇ ਨਾ ਰੇਟ ਠੀਕ ਮਿਲੇ ਤਾਂ ਜਿਹੜਾ ਰੇਟ ਤੈਅ ਹੋਇਆ ਉੱਤੇ ਚੱਕਾਂਗੇ।
ਜੀ। ਜੀ।
ਹੋਰ ਵੀ ਕੋਈ ਐਸੀ ਜਿਹੜੀ ਆ 2, 4, 10 ਹਜ਼ਾਰ ਏਕੜ 'ਚ ਬੀਜਣਾ ਚਾਹੁੰਦੇ ਹੋਣ ਕਿਸਾਨ, ਤੇ ਉਹਦੇ ਲਈ ਵੀ ਤਿਆਰ ਆ ਸਰਕਾਰ। ਹੋਰ ਫਸਲ ਦੀ ਵੀ ਜਿਹੜੀ ਦੀ ਕਹਿਣਗੇ, ਉਹਦਾ ਕੰਟਰੈਕਟ ਕਰ ਲੈਣਗੇ।
ਜੀ।
ਪਰ ਚੱਕਰ ਇਹ ਆ ਕਿ ਅਸਲ 'ਚ ਜਿਹੜੇ ਕਿਸਾਨ ਨੇ ਉਹ ਨਹੀਂ ਇਹ ਕੁਝ ਵੀ ਕਰ ਰਹੇ।
ਜਿਹੜਾ ਸਹੀ ਮਾਇਨੇ 'ਚ ਫਾਰਮਰ ਹੈ, ਜਿਹੜਾ ਅਸਲੀ ਕਿਸਾਨ ਹੈ ਜਿਹੜਾ।
ਹਾਂ, ਹੁਣ ਤੁਸੀਂ ਦੇਖੋ ਵੀ ਅੱਜ ਇੱਕ ਮੁੱਦਾ ਚੱਕਿਆ ਗਿਆ ਕਿ ਜਿਹੜੇ ਉਹਨਾਂ ਦੇ ਕਿਸਾਨ ਸਨਮਾਨ ਨਿਧੀ ਜਿਹੜੀ ਮਿਲਦੀ ਹੈ, ਉਹ ਪੰਜਾਬ 'ਚ 23 ਲੱਖ ਕਿਸਾਨਾਂ ਨੂੰ ਮਿਲਦੀ ਸੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਉਹ ਇਹਨਾਂ ਨੇ ਮੇਰਾ ਖਿਆਲ 15 ਲੱਖ ਦੇ ਆਸ-ਪਾਸ ਉਹ ਕੱਟਤੀ ਤੇ ਸਰਕਾਰ ਨੇ ਆ ਕੇ ਆ ਜਿਹੜੀ ਆਮ ਆਦਮੀ ਦੀ ਆਈ ਸੀ।
ਬਿਲਕੁਲ ਠੀਕ ਹੈ, ਮਾਨ ਦੀ ਸਰਕਾਰ।
ਹਾਂ, ਔਰ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਹੀ ਨਹੀਂ ਕਿ ਉਹ ਗਰੀਬ ਲੋਕ ਨੇ, ਉਹਨਾਂ ਦੇ ਲਈ ਕਰੀਏ।
ਜੀ।
ਦੂਜਾ, ਮੈਂ ਆਪ ਸੁਸਾਈਡ ਵਿਕਟਮ ਫੈਮਿਲੀਜ਼ ਦਾ ਸਰਵੇ ਕੀਤਾ ਸੀ।
ਠੀਕ ਹੈ।
ਉਹ ਮਤਲਬ ਇੱਕ ਦੇਸ਼ ਦੇ ਦੋ ਦੇਸ਼ ਨੇ,
ਜੀ।
ਇੱਕ ਹਿੰਦੁਸਤਾਨ ਭਾਰਤ ਜਿਹਨੂੰ ਅਸੀਂ ਕਹਿੰਦੇ ਆ, ਇੱਕ ਇੰਡੀਆ।
ਬਿਲਕੁਲ ਠੀਕ
ਮਤਲਬ ਉੱਥੇ ਲੋਕ ਜਾ ਕੇ ਪਤਾ ਲੱਗਦਾ ਤੁਹਾਨੂੰ ਦੂਸਰੇ ਦਿਨ ਨੀਂਦ ਵੀ ਨਹੀਂ ਆਉਣੀ ਉਹਨਾਂ ਦੀ ਹਾਲਤ ਦੇਖ ਕੇ। ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਬਾਰੇ ਬਿਲਕੁਲ ਕੋਈ ਗੱਲ ਨਹੀਂ ਉਠਾਉਂਦੀਆਂ।
ਜੀ। ਅੱਛਾ, ਕਿਤੇ ਹਾਂ
ਉਹ ਜਿਹੜੇ ਕਾਰਡ ਵੀ ਕੱਟੇ ਨੇ, ਉਹਨਾਂ ਗਰੀਬਾਂ ਦੇ ਹੀ ਕੱਟੇ ਨੇ। ਫਿਰ ਉਹਨਾਂ 'ਚ ਹੁਣ ਕਈ ਤਾਂ ਖੇਤ ਮਜ਼ਦੂਰ ਬਣ ਗਏ ਨੇ, ਕਿਉਂਕਿ ਜ਼ਮੀਨ ਦੇ ਛੋਟੇ ਛੋਟੇ ਟੁਕੜੇ ਹੋ ਗਏ, ਹਾਂ, ਲੇਬਰ ਬਣ ਗਈ ਹੈ।
ਜੀ, ਫਾਰਮਰ ਲੇਬਰ ਬਣ ਗਏ।
ਤੇ ਉਹਨਾਂ ਦੇ ਬਾਰੇ ਵੀ ਕੁਝ ਨਹੀਂ ਸੋਚਦੇ ਕਿ ਉਹਨਾਂ ਨੂੰ ਵੀ ਕੁਝ ਮਿਲਣਾ ਚਾਹੀਦਾ, ਜਦੋਂ ਕਿਸਾਨ ਸਨਮਾਨ ਨਿਧੀ ਮਿਲਦੀ ਹੈ।
ਜਦ ਅਸਲੀ ਹੱਕਦਾਰ ਉਹੀ ਨੇ।
ਉਹੀ ਨੇ, ਇਹ ਉਹਨਾਂ ਦੀ ਗੱਲ ਨਹੀਂ ਕਰਦੇ। ਇਹ
ਨਹੀਂ, ਪਰ ਇਹ ਜਿਹੜੇ ਚਾਰ ਪੰਜ ਚਿਹਰੇ ਬਣੇ ਨੇ ਗਰੇਵਾਲ ਸਾਹਿਬ, ਇਹੀ ਮੁੜ ਮੁੜ ਕੇ ਗੱਲਾਂ ਆਉਂਦੀਆਂ, ਬਲਬੀਰ rajewal ਹੋ ਗਿਆ ਜਾਂ ਜਗਜੀਤ dalewal ਹੋ ਗਿਆ, ਹਰਿੰਦਰ ਲੱਖੋਵਾਲ ਹੋ ਗਿਆ, ਸਰਵਣ ਪੰਧੇਰ ਹੋ ਗਿਆ, ਇਹ ਕਰ ਕੀ ਰਹੇ ਆ ਫਿਰ ਮਤਲਬ?
ਦੇਖੋ, ਮੈਂ ਇੰਡੀਵਿਜੂਅਲੀ ਤਾਂ ਇਹਨਾਂ ਦੇ ਖਿਲਾਫ ਨਹੀਂ ਕੁਝ ਵੀ ਕਹਿਣਾ, ਪਰ ਮੇਰਾ ਖਿਆਲ ਆ ਵੀ ਜਿਹੜਾ ਕਿਸਾਨ ਮੂਵਮੈਂਟ ਇਹ ਸਟਰੈਂਥਨ ਨਹੀਂ ਹੋਣ ਦਿੱਤੀ ਕਾਂਗਰਸ ਨੇ ਸ਼ੁਰੂ 'ਚ, ਇਹ ਪਿੱਛੇ ਸਟਰੈਂਥਨ ਹੋਈ ਆ।
ਠੀਕ ਹੈ, ਠੀਕ ਹੈ।
ਜਾਤੀ, ਧਰਮ ਜਾਂ ਵਰਗ ਦੇ ਨਾਂ ਤੇ ਵੰਡਦੇ ਰਹੇ। ਇਹ ਜੱਟ ਲੀਡਰ ਹੈ ਜੀ, kisan leader ਨਹੀਂ ਕਹਿੰਦੇ ਸੀ ਉਹਨੂੰ। ਇਹ sikh ਲੀਡਰ ਹੈ ਜੀ, ਜਿਵੇਂ ਟੌਹੜਾ ਸਾਹਿਬ ਵੀ ਤਾਂ ਕਿਸਾਨ ਹੀ ਸੀਗੇ, ਹਾਂ, ਬਾਦਲ ਸਾਹਿਬ ਵੀ ਕਿਸਾਨ ਸੀ, ਬਾਕੀ ਵੀ ਸਭ ਸੀਗੇ।
ਠੀਕ ਹੈ, ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ
ਅੱਛਾ, ਚੌਧਰੀ ਦੇਵੀ ਲਾਲ ਨੂੰ ਜਾਟ ਨੇ ਜੀ।
ਜੀ।
ਜਾਤੀ, ਧਰਮ ਜਾਂ ਵਰਗ ਚ ਵੰਡ ਕੇ ਉਹਨੂੰ ਕਮਜ਼ੋਰ ਕੀਤਾ।
ਜੀ।
ਪਰ ਆ ਹੁਣ ਜਦੋਂ ਇੰਨੇ ਮਜ਼ਬੂਤ ਹੋ ਗਏ, ਰਾਜਨੀਤਿਕ, ਗੈਰ ਰਾਜਨੀਤਿਕ, ਆਪ ਹੀ ਕਮਜ਼ੋਰ ਕਰ ਲਿਆ।
ਪੋਲੀਟੀਕਲ, ਨਾਨ ਪੋਲੀਟੀਕਲ।
ਇਹ ਕਿਹਨਾਂ ਨੇ ਕੀਤਾ ਜੀ? ਇਹ ਤਾਂ ਖੁਦ ਹੀ ਕਿਸਾਨ, ਇਹ ਜਿਹੜੇ ਕਿਸਾਨ ਅਖੌਤੀ kisan leader ਨੇ, ਇਹਨਾਂ ਨੇ ਕੀਤਾ। ਇਹ ਕਿਉਂ ਕਮਜ਼ੋਰ ਕੀਤਾ? ਦੇਣ ਨਾ rajewal ਇਸ ਤੇ ਜਵਾਬ, ਦੇਣ ਨਾ dalewal ਇਸ ਤੇ ਜਵਾਬ।
ਜੋਗਿੰਦਰ ਉਗਰਾਹਾਂ।
ਤੇ ਫਿਰ ਚੌਧਰੀ ਚਰਨ ਸਿੰਘ ਕਿਸਾਨ ਨੇਤਾ ਹੋਏ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀ, ਬਹੁਤ ਵਿਦਵਾਨ ਸੀ, ਬਹੁਤ ਅੱਛਾ ਲਿਖਿਆ ਉਹਨਾਂ ਨੇ ਕਿਸਾਨਾਂ ਤੇ।
ਬਿਲਕੁਲ ਜੀ।
ਉਹ ਕੀ ਕਹਿੰਦੇ ਸੀ ਕਿ ਇਹ ਕਿਸਾਨ ਇੱਕ ਨਜ਼ਰ ਆਪਣੇ ਖੇਤ ਤੇ ਰੱਖ, ਇੱਕ ਦਿੱਲੀ ਔਰ ਚੰਡੀਗੜ੍ਹ ਦੀ ਰਾਜਗੱਦੀ ਤੇ ਰੱਖ।
ਠੀਕ ਹੈ।
ਜੇ ਲੋਕ ਉੱਥੇ ਤੇਰੇ ਖਿਲਾਫ ਬੈਠਣਗੇ, ਤੇਰਾ ਖੇਤ ਵੀ ਨਹੀਂ ਬਚਣਾ, ਤੇਰੇ ਖਿਲਾਫ ਨੀਤੀਆਂ ਬਣਨਗੀਆਂ। ਠੀਕ ਹੈ। ਇਹ ਜੇ ਇਸ ਤਰ੍ਹਾਂ ਆਪਸ 'ਚ ਲੜਾਈ ਝਗੜਾ ਕਰੀ ਜਾਣਗੇ, ਜਿਹੜੇ ਲੋਕ ਸੱਤਾ 'ਚ ਨੇ ਉਹਨਾਂ ਨੂੰ ਘੇਰਨਗੇ। ਹੁਣ ਤੁਸੀਂ ਦੱਸੋ ਵੀ ਇੱਕ ਬੀਜੇਪੀ ਦਾ ਪਿੰਡ 'ਚ ਬੈਠਾ ਵਰਕਰ ਆ, 26,500 ਚੋਂ 19,000 ਬੂਥ ਬਣੇ ਆ ਪੰਜਾਬ 'ਚ।
ਬਿਲਕੁਲ ਠੀਕ ਹੈ।
ਵੀ ਭਾਈ ਸਾਨੂੰ ਤੁਸੀਂ ਪਿੰਡਾਂ 'ਚ ਕਿੱਥੇ ਭੇਜ ਦਿਓਗੇ? ਉਹ ਤਾਂ ਪਿੰਡਾਂ ਦੇ ਬੂਥ ਆ, ਪਿੰਡਾਂ ਦੇ ਰਹਿਣ ਵਾਲੇ ਆ ਉਹ ਲੋਕ, ਹਾਂ, ਤੇ ਤੁਸੀਂ ਇਹ ਇੱਕ ਤਰ੍ਹਾਂ ਦਾ, ਇਸ ਨੂੰ ਮੈਂ ਹਮੇਸ਼ਾ ਕਹਿੰਦਾ ਰਾਜਨੀਤਿਕ ਆਤੰਕਵਾਦ ਕਹਿੰਦਾ।
ਉੱਥੇ ਦੇ ਨੇ। ਬਿਲਕੁਲ ਠੀਕ ਠੀਕ ਹੈ, ਪੋਲੀਟੀਕਲ ਟੈਰਰਿਜ਼ਮ ਹੈ।
ਇਹ ਉਹੀ ਚੀਜ਼ ਹੈ ਜਿਹੜਾ ਆਪ ਤੁਸੀਂ ਦੇਖੋ ਬਰਨਾਲੇ 'ਚ ਲਾਠੀਆਂ ਚੱਲੀਆਂ ਨੇ, ਵਪਾਰੀਆਂ ਨਾਲ ਲੜ ਪਏ, ਉਹ ਡਾਂਗਾ ਮਾਰਨ ਲੱਗੇ, ਉਹ ਸ਼ਰੇਆਮ ਜੋ ਕਈ ਜ਼ਮੀਨਾਂ ਦੇ ਕਬਜ਼ੇ ਲੈਣ ਚਲੇ ਜਾਂਦੇ ਆ, ਕੋਈ ਕੁਛ ਕਰਨ ਚਲਾ ਜਾਂਦਾ, ਕੋਈ ਕੁਛ ਕਰਨ ਚਲਾ ਜਾਂਦਾ।
ਬਿਲਕੁਲ ਠੀਕ।
ਇਹ ਜਿਹੜੀ ਟੈਂਡੈਂਸੀ ਹੈ ਨਾ, ਇਸ ਨੂੰ ਡਿਸਕਰੇਜ ਕਰਨਾ ਚਾਹੀਦਾ ਅਗਰ ਅਸੀਂ ਕਿਸਾਨ ਨੂੰ ਮੂਵਮੈਂਟ ਨੂੰ ਸਟਰੈਂਥਨ ਕਰਨਾ।
ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੋਈ ਨਿੱਜੀ ਅਟੈਕ ਕਰੋ, ਪਰ ਇੱਕ ਇਮਾਨਦਾਰੀ ਨਾਲ ਜਵਾਬ ਦੇਣਾ, ਕਿਉਂਕਿ ਸਹੀ ਨੂੰ ਸਹੀ ਕਹਿਣਾ ਵੀ ਠੀਕ ਹੁੰਦਾ, ਗਲਤ ਨੂੰ ਗਲਤ ਕਹਿਣਾ ਵੀ ਠੀਕ ਹੁੰਦਾ। ਇਹ ਕਿਸੇ ਦੇ ਹੱਥ ਠੋਕ ਕੇ ਬਣੇ ਹੋਏ ਨੇ, ਕਿਸੇ ਦੇ ਹੱਥ 'ਚ ਗੋਟੀਆਂ ਬਣ ਕੇ ਖੇਡ ਰਹੇ ਨੇ, ਕਠਪੁਤਲੀਆਂ ਵਾਂਗ ਨੱਚ ਰਹੇ ਨੇ।
ਬਈ ਕੁਛ ਨਾ ਕੁਛ ਤਾਂ ਹੈ ਜਿਹੜਾ ਇਹਨਾਂ ਨੇ ਨਾ ਤਾਂ ਕਿਸਾਨ ਕ੍ਰੈਡਿਟ ਕਾਰਡ ਬਣਾਉਣ ਦੀ ਗੱਲ ਕੀਤੀ, ਨਾ ਕਿਸਾਨ ਸਨਮਾਨ ਨਿਧੀ ਦੀ ਗੱਲ ਕੀਤੀ, ਨਾ ਕਿਸੇ ਹੋਰ ਕਿਸਾਨ ਦੇ ਫਾਇਦੇ ਦੀ ਗੱਲ ਕੀਤੀ।
MSP ਦੇ ਦਿਓ।
MSP ਦਾ ਕੋਈ ਮੁੱਦਾ ਨਹੀਂ ਹੈ। ਔਰ ਇਹ ਕਿਉਂ ਇਹ ਗੱਲਾਂ ਕਰਦੇ ਨੇ, ਔਰ ਉਹਨਾਂ ਨੂੰ ਕਿਉਂ ਜਿਹੜੇ ਕੱਟੇ ਗਏ, ਜਿਨ੍ਹਾਂ ਨੂੰ 2-2 ਹਜ਼ਾਰ ਰੁਪਏ ਸਾਲ 'ਚ 6,000 ਮਿਲਦਾ ਸੀ, ਤੇ ਉਹਨਾਂ ਦਾ ਉਹ ਪੈਸਾ ਗਰੀਬਾਂ ਦਾ ਕਿੱਧਰ ਗਿਆ, ਉਹਨਾਂ ਬਾਰੇ ਕਿਉਂ ਨਹੀਂ ਕੋਈ ਗੱਲ ਕੀਤੀ, ਕਿਉਂ ਨਹੀਂ ਭਗਵੰਤ ਮਾਨ ਕਰਦਾ? ਕਿਉਂਕਿ ਉਹ ਮੋਦੀ ਜੀ ਦੇ ਨਾਲ ਚੱਲਦਾ, ਮੋਦੀ ਦਾ ਪੈਸਾ ਆ ਗਿਆ ਵੀ ਮੋਦੀ ਦਾ ਪੈਸਾ, ਜੱਟ ਕਹਿੰਦੇ ਆ ਪਿੰਡਾਂ 'ਚ, ਤੇ ਉਹ ਇਹਨਾਂ ਨੂੰ ਇਹ ਆ ਵੀ ਉਹ ਨਾ ਕਿਹਾ ਜਾਵੇ, ਅਸੀਂ ਤਾਂ ਮੋਦੀ ਨੂੰ ਦੁਸ਼ਮਣ ਦਿਖਾਉਣਾ। ਇਹ ਇਸ ਨੂੰ ਫਿਰ ਕਿਸਾਨੀ ਅੰਦੋਲਨ ਨੂੰ ਵਿੱਚ ਕਿ ਇਹਨਾਂ ਨੇ ਕੀਤਾ ਸਿੱਖ ਮੂਵਮੈਂਟ ਬਣਾਉਣ ਲੱਗੇ ਸੀ। ਤੁਸੀਂ ਤਾਂ ਮੈਨੂੰ ਕਹਿਣ ਤੁਸੀਂ ਤਾਂ ਜੀ ਸਿੱਖਾਂ ਦੇ ਖਿਲਾਫ ਹੋ, ਹੈਂ?
ਬਿਲਕੁਲ ਠੀਕ ਹੈ।
ਤੁਸੀਂ ਪੱਗ 'ਚ ਸਿਰ ਫਸਾਏ ਹੋਏ ਆ।
ਬਿਲਕੁਲ ਠੀਕ ਹੈ।
ਦੱਸੋ ਹੁਣ ਸਿੱਖੀ ਦਾ ਸਰਟੀਫਿਕੇਟ ਵੀ ਇਹ ਦੇਣਗੇ? ਉਹ ਤਾਂ ਸਾਡਾ ਗੁਰੂ ਦਿੰਦਾ
ਉਹੀ ਕਿਸਾਨ ਸੀ ਸ਼ਾਇਦ, ਉਹੀ ਖਾਲਿਸਤਾਨ ਮੂਵਮੈਂਟ 'ਚ ਨਜ਼ਰ ਆਉਣ ਲੱਗ ਗਏ ਸੀ।
ਨਹੀਂ, ਉਹ ਤਾਂ ਸਾਡਾ ਗੁਰੂ ਦਿੰਦਾ। ਠੀਕ ਹੈ, ਹਾਂ, ਉਹ ਇਹਨਾਂ ਦਾ ਕੀ ਮਤਲਬ ਉਹਦੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ?
ਸਰੂਪ ਜਿਹੜਾ ਹੈਗਾ।
ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਔਰ ਇਹਦੇ 'ਚ ਕਿਸਾਨਾਂ ਦੇ ਬਾਰੇ 'ਚ ਇਸ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੂੰ ਸਿੱਖਾਂ ਦੇ ਬਾਰੇ 'ਚ ਨਹੀਂ ਕਰਨੀਆਂ ਚਾਹੀਦੀਆਂ। ਕਿਸੇ ਜਾਤੀ, ਧਰਮ ਜਾਂ ਵਰਗ 'ਚ ਵੰਡ ਕੇ ਕਮਜ਼ੋਰ ਕਰਦੇ ਆ, ਇਹ ਫਿਰ ਧਰਮ ਨਾਲ ਜੋੜਦੇ ਆ, ਇਹ ਪਾੜ ਪਾਉਣ ਦੀ ਗੱਲ ਆ, ਕਮਜ਼ੋਰ ਕਰਨ ਦੀ ਗੱਲ ਆ।
ਪਾੜ ਪਾਉਣ ਦੀ ਗੱਲ ਕਰਦੇ ਆ।
ਇਹ ਪਤਾ ਨਹੀਂ ਕਿਹੜੀਆਂ ਸਾਜ਼ਿਸ਼ਾਂ ਨੇ, ਕੀ ਹੋ ਰਿਹਾ। ਮੈਂ ਤਾਂ ਸਮਝਦਾ ਕਿ ਭਗਵੰਤ ਮਾਨ ਜਿਹੜਾ ਹੈਗਾ ਉਹ ਕਿਸਾਨ ਦਾ ਹਿੱਤ ਨਹੀਂ ਚਾਹੁੰਦਾ, ਉਹ ਆਪਣਾ ਤੇ ਕੇਜਰੀਵਾਲ ਦਾ ਹਿੱਤ ਚਾਹੁੰਦਾ, ਉਹਦੇ 'ਚ ਇਹਨਾਂ ਦਾ ਇਸਤੇਮਾਲ ਵੀ ਕਰ ਰਿਹਾ।
ਅੱਛਾ, ਉਹ 20,000 ਕਹਿ ਕੇ 6800 ਰੁਪਏ ਦਿੱਤਾ ਸਿਰਫ ਮੁਆਵਜ਼ਾ।
ਦੇਖ ਲਓ, ਉਹ 180 ਕਰੋੜ, 180 ਕਰੋੜ ਕੇਂਦਰ ਨੇ ਦਿੱਤਾ, ਉਹ ਵੀ ਇਹਨਾਂ ਦਾ ਆਪਦਾ ਨਹੀਂ ਹੈ, ਉਹੀ ਪੈਸਾ ਬਣਦਾ ਬਸ ਕੇਂਦਰ ਦਾ ਹੀ, ਮੋਦੀ ਜੀ ਵਾਲਾ।
ਅੱਧਾ ਵੀ ਨਹੀਂ ਦਿੱਤਾ। ਹਾਂ, ਉਹ ਵੀ ਆਪਣਾ ਨਹੀਂ ਹੈ।
ਇਹ ਦੱਸਿਆ ਨਹੀਂ ਵੀ ਇਹ ਮੋਦੀ ਜੀ ਨੇ ਭੇਜਿਆ।
ਝੂਠ ਬੋਲਦੇ ਆ।
ਬਿਲਕੁਲ ਠੀਕ ਹੈ।
ਆਹ ਹੁਣ ਆਟੇ ਵਾਲਾ ਕਿੱਸਾ ਕੀ ਹੈ?
ਘਰ ਘਰ ਰਾਸ਼ਨ,
ਘਰ ਘਰ ਰਾਸ਼ਨ, ਇਹਦੇ ਤੇ ਮਤਲਬ ਇਹ ਸਮਝ ਲਓ ਕਿ 400-500 ਰੁਪਏ ਦਾ ਫਾਲਤੂ ਖਰਚਾ ਸਰਕਾਰ ਦਾ ਕਰ ਰਹੇ ਆ ਆਪਦੀ ਫੋਟੋ ਲਾਉਣ ਦੇ ਚੱਕਰ 'ਚ,
ਪ੍ਰਚਾਰ ਲਈ ਆਪਣੇ।
ਆਪਦੇ ਪ੍ਰਚਾਰ ਲਈ ਵੀ ਆਟਾ ਬਣਾਉਣ ਦੀ ਜ਼ਰੂਰਤ ਕੀ ਹੈ। ਔਰ ਉਹਦੇ 'ਚ ਵੀ ਕੁਛ ਕਟੌਤੀ ਕਰਤੀ ਇਹਨਾਂ ਨੇ, ਜਿਹੜਾ ਕੇਂਦਰ ਦਿੰਦਾ ਨਾ ਰਾਸ਼ਨ, ਉਹਦੇ 'ਚ ਵੀ ਕਟੌਤੀ ਕਰਤੀ,
ਹੂੰ ਹੂੰ ਈਵਨ ਕਿ ਇਹ ਵੀ ਆਇਆ ਕਿ ਜਿਹੜਾ 10 ਲੱਖ ਕਾਰਡ ਉਹਨਾਂ ਨੇ ਰਿਵਾਈਵ ਕੀਤਾ ਨਾ, ਉਹ ਚ ਮੈਂਬਰਾਂ ਦੀ ਗਿਣਤੀ ਘਟਾਤੀ, ਐਵਰੇਜ ਇੱਕ ਮੈਂਬਰ ਇੱਕ ਪਰਿਵਾਰ ਚੋਂ ਘਟਾਤੇ ਆ।
ਘਟਾਤੀ, ਹਾਂ ਘਟਾਤਾ।
ਹਾਂ,
ਤੇ ਇਹ ਕਿਉਂ ਕਰਦੇ ਆ, ਕਿਉਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਦੇ ਆ? ਜੋ ਮੋਦੀ ਜੀ ਦਿੰਦੇ ਆ ਉਹ ਕਿਉਂਕਿ ਸਟੇਟ ਦੇ ਥਰੂ ਆਉਣਾ ਹੁੰਦਾ, ਉਹ ਵੀ ਨਹੀਂ ਪਹੁੰਚਣ ਦਿੰਦੇ ਗਰੀਬ ਆਦਮੀ ਤੱਕ। 80 ਕਰੋੜ ਲੋਕਾਂ ਨੂੰ ਅਨਾਜ ਦੇ ਰਹੇ ਦੇਸ਼ 'ਚ ਰਾਸ਼ਨ, ਠੀਕ ਹੈ।
ਬਿਲਕੁਲ ਠੀਕ।
ਉਹਦੇ ਤੂੰ ਆਪਦੀ ਫੋਟੋ ਕਾਹਦੇ ਲਈ ਲਾਉਣੀ ਆ ਵੀ ਇਹ ਕੀ ਚੱਕਰ ਆ, ਕਿੱਡਾ ਕੁ ਬਾਬਾ ਨਾਨਕ ਆ ਜਿਹੜੀ ਫੋਟੋ ਲਾ ਰਿਹਾ ਹੈ, ਉਹਦੇ ਲਈ ਉਹਦੇ ਤੋਂ ਪੈਸੇ ਪੰਜਾਬ ਦੇ ਲੋਕਾਂ ਦਾ ਧਨ ਬਰਬਾਦ ਕਰ ਰਹੇ ਆ।
ਜੀ ਜੀ।
ਤੇ ਔਰ ਉਹ ਉਸ 'ਚ ਫਿਰ ਰਾਸ਼ਨ 'ਚ ਵੀ ਕਟੌਤੀ ਕਰੀ ਜਾਂਦੇ ਹੋ, ਇਹ ਕੀ ਕਰੀ ਜਾਂਦੇ ਹੋ?
ਅੱਛਾ, ਇਹ ਚੀਜ਼ ਦੇਖੋ ਵੀ ਤੁਸੀਂ ਕਹੋ ਵੀ ਇੱਕ ਸਾਜ਼ਿਸ਼ ਦੇ ਤਹਿਤ ਭਾਜਪਾ ਦੀ ਇਮੇਜ ਖਰਾਬ ਕਰਨ ਚ ਲੱਗੇ ਹੋਏ ਸੀ ਸਾਰੇ, ਕਾਫੀ ਹੱਦ ਤੱਕ ਨੈਗੇਟਿਵ ਹੋ ਵੀ ਗਈ ਹੈ। ਕਿੱਦਾਂ ਸੁਧਰੇਗੀ ਜਾਂ ਲੋਕਾਂ ਨੂੰ ਕਿੱਦਾਂ ਸੱਚ ਪਤਾ ਲੱਗੇਗਾ?
ਨਹੀਂ, ਨੈਗੇਟਿਵ ਕੁਝ ਨਹੀਂ ਹੋਇਆ, ਲੋਕ ਬਹੁਤ ਸਭ ਕੁਝ ਜਾਣਦੇ ਆ।
ਅੱਛਾ, ਇਹ ਜਿਹੜੇ ਸੋਸ਼ਲ ਮੀਡੀਆ ਤੇ ਘਰਾਓ ਦੇ ਵੀਡੀਓ ਆਉਂਦੇ ਆ।
ਇਹ ਗੁਰੂ ਸਾਹਿਬ ਨੇ ਇਹ ਕੋਈ ਕਰਾਉ ਨਹੀਂ ਹੈ, ਇਹ ਚੰਦ ਲੋਕ ਕਰਦੇ ਆ।
ਅੱਛਾ ਅੱਛਾ,
ਦੇਖੋ, ਮੈਂ ਸਾਡਾ 1200 ਦਾ ਇਕੱਠ ਸੀ ਮਹਿਲ ਕਲਾਂ 'ਚ, ਮੈਂ ਉਹਦੇ 'ਚ ਗਿਆ, ਬੋਲਿਆ, ਬਾਹਰ ਕਿਸਾਨ ਆ ਗਏ ਤੇ ਮੈਨੂੰ ਆ ਕੇ ਐਸਪੀ ਨੇ ਕਿਹਾ ਵੀ ਉਹ ਸਵਾਲ ਜਵਾਬ ਕਰਨਾ ਚਾਹੁੰਦੇ, ਮੈਂ ਬੁਲਾ ਲਓ।
ਤੁਸੀਂ ਵੀ ਇਸ ਦੇ ਸ਼ਿਕਾਰ ਹੋਏ ਹੋ। ਬਿਲਕੁਲ ਠੀਕ।
ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਸੈਟੀਸਫਾਈ ਹੋ ਕੇ ਗਏ।
ਬਿਲਕੁਲ, ਅੱਛਾ, ਠੀਕ ਠੀਕ।
ਪਰ ਜਾਂਦੇ ਹੋਏ ਫੇਰ ਕਹਿ ਗਏ ਕਿ ਅਸੀਂ ਤਾਂ ਮੋਦੀ ਦੇ ਖਿਲਾਫ ਹਾਂ, ਅਸੀਂ ਤਾਂ ਬੀਜੇਪੀ ਦੇ ਖਿਲਾਫ ਹਾਂ, ਉਹ ਮੁਖਾਲਫਤ ਅਸੀਂ ਕਰਾਂਗੇ।
ਇਹ ਕਿੱਥੋਂ ਮਨ ਚ ਵੜ ਗਈ ਇਹ ਗੱਲ ਉਹਨਾਂ ਦੇ? ਪ੍ਰੋਪਗੈਂਡਾ ਕਿਵੇਂ ਬਣ ਗਿਆ?
ਪ੍ਰੋਪਗੈਂਡਾ ਨਹੀਂ, ਇਹ ਅਸਲ 'ਚ ਵਿਚਾਰਧਾਰਕ ਸੰਘਰਸ਼ ਆ। ਇੱਕ ਬੀਜੇਪੀ ਦੀ ਇੱਕ ਵਿਚਾਰਧਾਰਾ ਹੈਗੀ ਆ ਔਰ ਉਹ ਕਾਮਰੇਡ ਵਿਚਾਰਧਾਰਾ ਦੇ ਨੇ ਜ਼ਿਆਦਾ ਉਹਦੇ 'ਚ, ਤੇ ਉਹ ਵਿਚਾਰਧਾਰਾ ਦੀ ਲੜਾਈ ਆ, ਉਹ ਨਹੀਂ ਖਤਮ ਹੋਣੀ।
ਹੂੰ ਹੂੰ
ਉਹ ਕਿਸਾਨ ਦੀ ਲੜਾਈ ਨਹੀਂ ਹੈ, ਉਹ ਕਿਸਾਨ ਦਾ ਹਿੱਤ ਨਹੀਂ ਕਰ ਰਹੇ, ਉਹ ਤਾਂ ਆਪਣੀ ਵਿਚਾਰਧਾਰਾ ਦੇ ਪੂਰਕ ਹੋ ਰਹੇ ਆ।
ਹੂੰ ਕੀ ਮੰਨਦੇ ਹੋ ਫਿਰ ਇਹਨਾਂ ਲੋਕਾਂ ਦੇ ਬ੍ਰੇਨ ਵਾਸ਼ ਹੋ ਚੁੱਕੇ ਨੇ, ਇਹ ਕਿੱਦਾਂ ਠੀਕ ਹੋਣਗੇ?
ਇਹ ਨਹੀਂ ਠੀਕ ਹੋਣੇ, ਇਹ ਤਾਂ ਕਿਸਾਨ ਹੀ ਇਹਨਾਂ ਨੂੰ ਛੱਡ ਦੂਗਾ। ਪਹਿਲਾਂ ਜਿੰਨੀ ਹੁਣ ਸਟਰੈਂਥ ਇਹਨਾਂ ਦੇ ਪਿੱਛੇ ਨਹੀਂ ਰਹੀ, ਨਾ ਰਹੀ ਨਹੀਂ, ਅੱਗੇ ਹੋਰ ਘਟ ਜਾਣੀ ਹੈ।
ਤਾਕਤ ਰਹੀ ਨਹੀਂ ਉੱਦਾਂ ਦੀ, ਧੜਿਆਂ 'ਚ ਆਪ ਵੰਡੇ ਹੋਏ ਨੇ।
ਉਹ
ਪ੍ਰਧਾਨ ਮੰਤਰੀ ਪਟਨਾ ਸਾਹਿਬ ਜਾ ਕੇ ਆਏ ਨੇ, ਕਿੱਦਾਂ ਦਾ ਸੁਨੇਹਾ ਜਾਏਗਾ ਲੋਕਾਂ 'ਚ, ਖਾਸ ਕਰ ਸਿੱਖ ਭਾਈਚਾਰੇ 'ਚ?
ਨਹੀਂ, ਉਹ ਤਾਂ ਪਹਿਲਾਂ ਵੀ ਸਤਿਕਾਰ ਕਰਦੇ ਆ ਅਸਲ 'ਚ, ਜਿੰਨਾ ਨਰਿੰਦਰ ਮੋਦੀ ਜੀ ਨੇ ਕੀਤਾ।
ਠੀਕ। ਹੂੰ
ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਦੇਸ਼ ਦਾ ਰਾਸ਼ਟਰਪਤੀ ਸਿੱਖ ਰਿਹਾ, ਕਿਸੇ ਨੇ 84 ਦੀ ਨਸਲ ਕੁਸ਼ੀ ਦਾ ਇਨਸਾਫ ਨਹੀਂ ਦਿੱਤਾ, ਉਹਨਾਂ ਨੇ ਵੀ ਨਹੀਂ ਦਿੱਤਾ।
ਹੂੰ ਹੂੰ
ਤਾਂ ਮੋਦੀ ਜੀ ਨੇ ਆ ਕੇ 84 ਦੀ ਨਸਲ ਕੁਸ਼ੀ ਦਾ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਔਰ ਕਈਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਤਾ, ਬਾਕੀ ਵੀ ਚਲੇ ਜਾਣਗੇ।
ਬਿਲਕੁਲ ਠੀਕ ਹੈ। ਬਚਾਇਆ ਵੀ, ਬਿਲਕੁਲ ਠੀਕ।
ਤੇ ਉਸ ਦੀ ਪ੍ਰਸ਼ੰਸਾ ਇਹਨਾਂ ਨੇ ਕਿਸੇ ਨੇ ਨਹੀਂ ਕੀਤੀ, ਜਿਹੜੇ ਸਿੱਖਾਂ ਦੇ ਉਹ ਬਣੇ ਹੋਏ ਆ ਠੇਕੇਦਾਰ ਸਿੱਖੀ ਦੇ, ਹਾਂ ਧਰਮ ਦੇ ਠੇਕੇਦਾਰ ਆ ਜਿਹੜੇ, ਤੇ ਉਹਨਾਂ ਨੇ ਨਹੀਂ ਕੀਤੀ, ਤੇ ਆਮ ਜਨਤਾ ਕਰਦੀ ਹੈ।
ਹੂੰ ਧਰਮ ਦੇ, ਬਿਲਕੁਲ ਠੀਕ ਹੈ। ਹੂੰ
ਹੁਣ 312 ਲੋਕ ਸੀ ਕਾਲੀ ਸੂਚੀ 'ਚ, ਬਲੈਕ ਲਿਸਟ 'ਚ, ਮੋਦੀ ਜੀ ਨੇ ਬਿਨਾਂ ਮੰਗੇ ਆ, ਹਰਸਿਮਰਤ ਵੀ ਰਹੀ ਹੈ ਮਿਨਿਸਟਰੀ 'ਚ, ਬਾਕੀ ਵੀ ਰਹੇ ਆ ਸਾਰੇ, ਸੁਖਬੀਰ ਬਾਦਲ ਵੀ ਇੱਥੇ ਹੀ ਸੀ, ਤੇ ਉਹਨਾਂ ਨੇ ਕਿਸੇ ਨੇ ਮੰਗ ਨਹੀਂ ਕੀਤੇ।
ਬਿਲਕੁਲ ਠੀਕ, ਬਿਲਕੁਲ ਠੀਕ ਹੈ। ਹੂੰ
ਤੇ ਮੈਂ ਸਮਝਦਾ ਬਹੁਤ ਬੜਾ ਗੁਨਾਹ ਕੀਤਾ ਤੇ ਮੋਦੀ ਜੀ ਨੇ ਉਹ ਕਾਲੀ ਸੂਚੀ 'ਚੋਂ ਬਾਹਰ ਕਰਤੇ। ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਕੋਈ ਵੀ ਮਨਾਉਣ ਦੀ ਗੱਲ ਨਹੀਂ ਸੀ ਕਰਦਾ, ਪੂਰੀ ਦੁਨੀਆ 'ਚ ਮਨਾਇਆ।
ਹੂੰ
ਕਿਸੇ ਵੀ ਧਾਰਮਿਕ ਮੁਖੀ ਦਾ ਜਿਹੜਾ ਪ੍ਰਕਾਸ਼ ਪੁਰਬ ਆ ਜਾਂ ਕੋਈ ਦਿਨ ਆ, ਉਹ ਸਰਕਾਰੀ ਤੌਰ ਤੇ ਨਹੀਂ ਮਨਾਇਆ ਜਾਂਦਾ।
ਜੀ, ਹੂੰ
ਮੋਦੀ ਜੀ ਨੇ ਪਹਿਲੀ ਵਾਰ ਆ ਕੇ ਸਰਕਾਰੀ ਤੌਰ ਤੇ ਗੁਰੂ ਨਾਨਕ ਦੇਵ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਹ ਸਰਕਾਰੀ ਤੌਰ ਤੇ ਮਨਾਏ ਔਰ ਪੂਰੀ ਦੁਨੀਆ 'ਚ ਸਾਰੀਆਂ ਐਮਬੈਸੀਆਂ 'ਚ, ਸਫਾਰਤਖਾਨਿਆਂ 'ਚ ਮਨਾਏ ਗਏ, ਠੀਕ ਹੈ।
ਹੂੰ ਹੂੰ ਦਿਹਾੜੇ ਮਨਾਉਂਦੇ। ਹੂੰ ਬਿਲਕੁਲ ਠੀਕ ਹੈ,
ਤੇ ਲੋਕਾਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਕਰਾਇਆ ਜਿਹੜੀਆਂ ਬਹੁਤ ਵੱਡਮੁੱਲੀਆਂ ਨੇ।
ਬਿਲਕੁਲ ਠੀਕ ਜੀ।
ਔਰ ਮੈਂ ਇਹ ਸਮਝਦਾ ਕਿ ਪੰਜਾਬ ਸਰਕਾਰ ਨੇ ਪੰਜਾਬ ਦੇ ਅੰਦਰ ਸਰਕਾਰੀ ਤੌਰ ਤੇ ਨਹੀਂ ਮਨਾਇਆ, ਇਹ ਬੜੀ ਮੰਦਭਾਗੀ ਗੱਲ ਆ।
ਹੂੰ
ਔਰ ਕਿਸੇ ਨੇ ਨਹੀਂ ਕਿਹਾ, ਕਿਸੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਨਿੰਦਾ ਨਹੀਂ ਕੀਤੀ, ਕਿਸੇ ਹੋਰ ਨੇ ਨਹੀਂ ਕੀਤੀ। ਇਹ ਸਭ ਰਲੀ ਮਿਲੀ ਕੁਸ਼ਤੀ ਹੈ, ਨੂਰਾ ਕੁਸ਼ਤੀ ਹੈ ਇਹ।
ਠੀਕ ਹੈ। ਅੱਛਾ, ਕਿਤੇ ਨਾ ਕਿਤੇ ਹੁਣ ਜਿਵੇਂ ਲੋਕ ਸਭਾ ਚੋਣਾਂ ਦਾ ਦੌਰ ਚੱਲਦਾ ਪਿਆ ਹੈ, ਭਾਜਪਾ ਕੀ ਆਪਣੀਆਂ ਜੜ੍ਹਾਂ ਲਾਉਣ ਲਈ ਇਲੈਕਸ਼ਨ 'ਚ ਲੜ ਰਹੀ ਹੈ? ਮੈਜੋਰਟੀ ਤਾਂ ਨਹੀਂ ਆਪਾਂ ਕਹਿ ਸਕਦੇ ਆਏਗੀ,
ਨਹੀਂ, ਮੈਜੋਰਟੀ ਇੱਥੇ
ਜਾਂ ਆਪਣਾ ਵੋਟ ਬੈਂਕ ਵਧਾਉਣ ਲਈ ਕੰਮ ਕਰ ਰਹੀ ਹੈ, ਲੋਕਾਂ 'ਚ ਪੈਰ ਪਾਉਣ ਲਈ?
ਨਹੀਂ, ਦੇਸ਼ 'ਚ ਸਾਡੀ ਮੈਜੋਰਟੀ ਆ ਰਹੀ ਹੈ।
ਅੱਛਾ
ਇੱਥੇ ਵੀ ਅਸੀਂ ਵੱਡੀ ਰਾਜਨੀਤਿਕ ਧਿਰ ਬਣ ਕੇ ਉੱਭਰਾਂਗੇ ਪੰਜਾਬ 'ਚ, ਇਹ ਪੱਕੀ ਗੱਲ ਆ।
ਜੀ
ਔਰ ਆਉਣ ਵਾਲਾ ਤੁਸੀਂ ਦੇਖਣਾ ਫਿਊਚਰ, ਪੰਜਾਬ ਅਗਰ ਸੁਰੱਖਿਅਤ ਰਹੇਗਾ ਤਾਂ ਭਾਜਪਾ ਦੇ ਹੱਥਾਂ 'ਚ ਹੀ ਰਹਿਣਾ, ਹੋਰ ਕਿਤੇ ਨਹੀਂ ਰਹਿਣਾ।
ਜੀ। ਜਿਵੇਂ ਹੋਰ ਤੁਹਾਡੇ ਵਰਗੇ ਹੋਰ ਬਹੁਤ ਸਾਰੇ ਪੁਰਾਣੇ ਆਗੂ ਨੇ, ਕਈਆਂ ਨਾਲ ਸਾਡੀ ਗੱਲਬਾਤ ਹੋਈ ਸੀਗੀ, ਬਾਹਰੋਂ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਆਏ, ਉਮੀਦਵਾਰੀਆਂ ਲੈ ਗਏ, ਥੋੜੀ ਨਿਰਾਸ਼ਾ ਆਉਂਦੀ ਹੈ ਪੱਕੇ ਪੁਰਾਣੇ ਵਰਕਰ 'ਚ? ਹਾਂ,
ਨਹੀਂ, ਇਹਦੇ 'ਚ ਦੇਖੋ, ਅਸੀਂ 250 ਕਿਲੋਮੀਟਰ ਦਾ ਏਰੀਆ ਜਿਹੜਾ ਚੁਣਾਵ ਨਹੀਂ ਲੜਦੇ ਸੀ, ਅਕਾਲੀ ਦਲ ਨਾਲ ਗਠਬੰਧਨ 'ਚ ਸੀ ਮਾਲਵਾ ਦਾ, ਠੀਕ ਹੈ।
ਬਿਲਕੁਲ ਠੀਕ, ਬਿਲਕੁਲ ਠੀਕ ਹੈ,
ਤਾਂ ਉੱਥੇ ਇਹ ਪੂਰੀ ਸਹੀ ਗੱਲ ਆ ਕਿ ਤਿੰਨ ਤਿੰਨ ਸੀਟਾਂ ਅਸੀਂ ਲੋਕ ਸਭਾ ਦੀਆਂ 13 ਚੋਂ ਲੜਦੇ ਸੀ ਇੱਕ ਸਾਈਡ ਦੀਆਂ, ਤੇ ਨੈਚੁਰਲੀ ਸਾਨੂੰ ਉੱਥੇ ਲੀਡਰਸ਼ਿਪ ਜਦੋਂ ਤੱਕ ਅਸੀਂ ਚੁਣਾਵ 'ਚ ਨਹੀਂ ਜਾਂਦੇ ਸਾਡਾ ਆਧਾਰ ਨਹੀਂ ਵੱਧਦਾ।
ਬਿਲਕੁਲ ਠੀਕ ਹੈ। ਹੂੰ ਬਿਲਕੁਲ ਠੀਕ, ਬਿਲਕੁਲ ਠੀਕ।
ਡੈਮੋਕ੍ਰੇਸੀ 'ਚ ਇਹੀ ਹੁੰਦਾ, ਲੋਕਤੰਤਰ 'ਚ। ਤੇ ਸਾਨੂੰ ਨਵੇਂ ਲੋਕਾਂ ਦੀ ਜ਼ਰੂਰਤ ਸੀ, ਆ ਗਏ, ਬੜਾ ਅੱਛਾ ਹੋ ਗਿਆ, ਉਹਨਾਂ ਦਾ ਸਵਾਗਤ ਆ।
ਹੂੰ ਬਿਲਕੁਲ ਠੀਕ। ਹੂੰ ਹੂੰ
ਤੇ ਉਹਨਾਂ ਨੂੰ ਸਥਾਨ ਤੇ ਸਨਮਾਨ ਵੀ ਦੇਣੇ ਪੈਣਗੇ, ਨਹੀਂ ਉਹ ਕਿਉਂ ਸਾਡੇ 'ਚ ਰੁਕਣਗੇ ਜੀ?
ਠੀਕ ਹੈ।
ਸਾਨੂੰ ਤਾਂ ਸਾਡਾ ਇਹ ਘਰ ਆ, ਸਾਡੀ ਇਹ ਵਿਚਾਰਧਾਰਾ, ਅਸੀਂ ਵਿਚਾਰਧਾਰਾ ਨਾਲ ਜੁੜੇ ਹੋਏ, ਸਾਨੂੰ ਆਪਣਾ ਬੜਾ ਦਿਲ ਕਰਨਾ ਪਊਗਾ ਉਹਨਾਂ ਲੋਕਾਂ ਨੂੰ ਆਪਣੇ 'ਚ ਸਮਾਉਣ ਲਈ।
ਹੂੰ ਹੂੰ ਬਿਲਕੁਲ ਠੀਕ ਹੈ।
ਆਹ ਹੁਣ ਇੱਕ ਵਾਰ ਹੋ ਗਿਆ, ਤੁਸੀਂ ਦੇਖਣਾ ਕਿ ਬੀਜੇਪੀ ਦਾ ਵੋਟ ਸ਼ੇਅਰ ਕਿੰਨਾ ਵਧਣਾ ਪੰਜਾਬ ਦੇ ਅੰਦਰ।
ਹੂੰ ਹੂੰ ਬਿਲਕੁਲ ਬਿਲਕੁਲ ਠੀਕ।
ਅਸੀਂ ਤਾਂ 6% ਸੀ ਪਹਿਲਾਂ, 6% ਸੀ ਸਾਡਾ ਵੋਟ ਸ਼ੇਅਰ, ਤੇ ਤੁਸੀਂ ਦੇਖਣਾ ਇਸ ਵਾਰ ਦੁੱਗਣਾ ਨਹੀਂ ਜੀ, ਦੁੱਗਣਾ ਨਹੀਂ, ਦੁੱਗਣਾ ਨਹੀਂ, ਕਈ ਗੁਣਾ ਹੋਣਾ।
ਹੂੰ ਬਿਲਕੁਲ ਠੀਕ ਹੈ। ਜੇ ਉਹ ਦੁੱਗਣਾ ਵੀ ਹੋ ਗਿਆ ਤਾਂ ਬੜੀ ਤਰੱਕੀ। ਹਾਂ, ਅੱਛਾ, ਕਈ ਗੁਣਾ ਹੋ ਜਾਏਗਾ, ਇਹ ਯਕੀਨ ਹੈ, ਭਰੋਸਾ, ਦਾਅਵਾ ਹੈ।
ਤੁਸੀਂ ਇਹ ਦੇਖਿਓ। ਹਾਂ, ਦਾਅਵਾ ਨਹੀਂ, ਤੁਸੀਂ, ਮੈਂ ਪਿੰਡਾਂ 'ਚ ਆਮ ਜਾਂਦਾ ਜੀ।
ਠੀਕ ਹੈ।
ਇੱਕ ਤਾਂ ਛੋਟਾ ਕਿਸਾਨ ਜਿਹੜਾ ਸਮਾਲ ਐਂਡ ਮਾਰਜਨਲ ਫਾਰਮਰ ਹੈ, ਹਾਂ, ਉਹ ਮੋਦੀ ਜੀ ਦੇ ਗੁਣਗਾਨ ਕਰਦਾ।
ਹੂੰ ਅੱਧੇ ਕਿੱਲੇ, ਇੱਕ ਕਿੱਲੇ ਵਾਲਾ। ਠੀਕ ਹੈ।
ਔਰ ਐਸਸੀ ਵਰਗ ਜਿਹੜਾ ਹੈਗਾ, ਦਲਿਤ ਵਰਗ ਤੇ ਬੀਸੀ ਵਰਗ, ਉਹ ਵੀ ਪਿੰਡਾਂ 'ਚ ਮੋਦੀ ਜੀ ਦੇ ਕਰਦਾ, ਸਤਿਕਾਰ ਕਰਦਾ, ਔਰ ਉਹ ਵੋਟ ਸ਼ੇਅਰ ਵਧਣਾ।
ਹੂੰ ਹੂੰ ਸਤਿਕਾਰ ਕਰਦੇ। ਠੀਕ ਹੈ ਜੀ,
ਤੇ ਬਾਕੀ ਹੋਰ ਵੀ ਕਈ ਮੁੱਦੇ ਨੇ ਜਿਹਦੇ ਕਰਕੇ ਇਸ ਵਾਰ ਵੋਟ ਸ਼ੇਅਰ ਬਹੁਤ ਵਧਣਾ।
ਬਿਲਕੁਲ ਠੀਕ ਹੈ।
ਜਿੱਤ ਹਾਰ ਜਿਹੜੀ ਹੈ ਨਾ, ਇਹ ਅਲੱਗ ਚੀਜ਼ ਹੁੰਦੀ ਹੈ, ਇਸ ਨੂੰ
ਭਾਗੀਦਾਰੀ ਤੁਹਾਡੀ ਕੰਟਰੀਬਿਊਸ਼ਨ ਕੰਮ ਕਰਦਾ ਉਹਦੇ 'ਚ, ਤੁਸੀਂ ਕੰਟਰੀਬਿਊਸ਼ਨ ਕਿੰਨਾ ਕਰ ਰਹੇ ਹੋ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਠੀਕ।
ਤੇ ਉਹ ਬਾਕੀ ਦੇਖਿਆ ਜਾਊਗਾ ਕੀ ਬਣਨਾ।
ਹੂੰ ਸੋ ਹਰਜੀਤ ਸਿੰਘ ਗਰੇਵਾਲ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਤੇ ਕਿਤੇ ਨਾ ਕਿਤੇ ਜਿਹੜਾ ਆਪਾਂ ਖੁੱਬ ਕੇ ਥੋੜਾ ਦੇਖੀਏ, ਆਪਾਂ ਇਹਨੂੰ ਥੋਰਲੀ ਜਾ ਕੇ ਦੇਖੀਏ ਵੀ ਕਿਸਾਨੀ ਇਸ਼ੂ, ਕਿਸਾਨੀ ਮਸਲਾ ਅਸਲ 'ਚ ਹੈ ਕੀ ਹੈ। ਜਿਹੜਾ ਅਸਲ ਹੱਕਦਾਰ ਹੈ, ਅੱਧੇ ਏਕੜ ਵਾਲਾ ਜਾਂ 1 ਏਕੜ ਵਾਲਾ ਛੋਟਾ ਕਿਸਾਨ ਜਿਹੜਾ ਹੈਗਾ, ਗੱਲ ਉਹਦਾ ਆਪਾਂ ਕਹੀਏ ਆਮਦਨੀ ਸੁਨਿਸ਼ਚਿਤ ਕਰਨ ਦੀ ਹੈ, ਥੋੜੀ ਜਿਹੀ ਵਧਾ ਕੇ ਸੁਨਿਸ਼ਚਿਤ ਕਰਨ ਦੀ ਹੈ, ਪਰ ਉਹੀ ਗੱਲ ਆ ਜਾਂਦੀ ਹੈ, ਜਿਹੜੇ ਕਿ ਕਿਸਾਨ ਆਗੂਆਂ ਦੇ ਠੇਕੇਦਾਰ ਨੇ, ਇਹਨਾਂ ਨੇ ਤਸਵੀਰ ਸਾਰੀ ਹੈ ਧੁੰਦਲੀ ਰੱਖੀ ਹੋਈ ਹੈ, ਸ਼ੀਸ਼ੇ ਦੇ ਜਿਹੜਾ ਦੂਜਾ ਪਹਿਲੂ ਹੈ ਉਹ ਸਾਹਮਣੇ ਨਹੀਂ ਆਉਂਦੇ ਰਹੇ। ਸੋ ਆਉਣ ਵਾਲੇ ਟਾਈਮ 'ਚ ਇਹ ਵੀ ਮਾਹੌਲ ਬਣੇਗਾ ਕਿ rajewal ਨੂੰ, dalewal ਨੂੰ, ਲੱਖੋਵਾਲ ਨੂੰ, ਪੰਧੇਰ ਨੂੰ, ਉਗਰਾਹਾਂ ਨੂੰ, ਸਭ ਨੂੰ ਸਵਾਲ ਕੀਤੇ ਜਾਣਗੇ ਵੀ ਤੁਸੀਂ ਕਰ ਕੀ ਰਹੇ ਹੈਗੇ ਹੋ। ਕਦੋਂ ਕੇ ਮਾਹੌਲ ਬਣਦਾ, ਇਹ ਵੀ ਪੰਜਾਬ 'ਚ ਬੜੀ ਛੇਤੀ ਸਾਹਮਣੇ ਆ ਜਾਏਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।